ਸਾਰੇ ਵੀਰਾਂ ਨੂੰ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਸਾਡੀਆਂ ਵੀਡੀਓ ਹੁਣ ਲਗਾਤਾਰ ਆਉਣਗੀਆਂ ਠਾਹ ਠਾਹ ਕਰਕੇ, ਤੇ ਧਿਆਨ ਨਾਲ ਸੁਣਿਆ ਕਰੋ, ਧਿਆਨ ਨਾਲ ਦੇਖਿਆ ਕਰੋ।
ਵੀਡੀਓ ਦੇਖਦੇ ਰਹੋ ਤੇ ਸਾਨੂੰ ਪਿਆਰ ਦਿੰਦੇ ਰਹੋ।
ਹਾਂ,
ਤੇ ਸਬਸਕ੍ਰਾਈਬ ਵੀ ਕਰਦੇ ਰਹੋ।
ਸਬਸਕ੍ਰਾਈਬ ਨਹੀਂ ਕਰਦੇ ਬਾਈ ਜੀ, ਤੁਸੀਂ ਵੀਡੀਓ ਦੇਖ ਲੈਂਦੇ ਹੋ, ਆ ਮੈਂ ਸਕਰੀਨਸ਼ਾਟ ਪਾਤਾ, ਸਬਸਕ੍ਰਾਈਬ ਕਰ ਲਿਆ ਕਰੋ, ਇਹ ਤੇ ਕੋਈ ਪੈਸੇ ਨਹੀਂ ਲੱਗਦੇ।
ਉਹ ਵੀ ਕਰਿਆ ਕਰੋ। ਬਿਲਕੁਲ।
ਸਾਡੀ ਬਹੁਤ ਮਿਹਨਤ ਲੱਗਦੀ ਹੈ, ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਕਿਸੇ ਬੱਚੇ ਨਾਲ ਕੋਈ ਫਰਾਡ ਨਾ ਹੋਵੇ, ਕਿਸੇ ਬੱਚੇ ਨਾਲ ਧੋਖਾ ਨਾ ਹੋਵੇ।
ਫਰਾਡ ਨਾ ਹੋਵੇ, ਕੋਈ ਧੋਖਾ ਨਾ ਹੋਵੇ।
ਕੋਈ ਬੱਚਾ ਇੱਥੇ ਜਿਹੜਾ ਆਇਆ ਉਹਦੀ ਵੀ ਅਸੀਂ ਹੈਲਪ ਕਰਦੇ ਆ।
ਬਿਲਕੁਲ।
ਜਿਹੜੇ ਇੰਡੀਆ ਬੈਠੇ ਨੇ ਜਾਂ ਆਪਣਾ ਇੱਧਰ ਦੁਬਈ, ਕਤਰ ਇੱਧਰ ਬੈਠੇ ਨੇ ਗਲਫ 'ਚ, ਉਹਨਾਂ ਦੀ ਵੀ ਅਸੀਂ ਹੈਲਪ ਕਰਦੇ ਆ।
ਹੈਲਪ, ਉਹਨਾਂ ਲਈ ਵੀ ਇੱਕ ਵਧੀਆ ਖਬਰ ਲੈ ਕੇ ਆਏ ਆ ਅਸੀਂ ਤੁਹਾਡੇ ਲਈ।
ਖਬਰ ਲੈ ਕੇ ਉਹਨਾਂ ਵਾਸਤੇ ਇੱਕ ਸਪੈਸ਼ਲ ਵੀਡੀਓ ਪਾਵਾਂਗੇ। ਅੱਜ ਦੀ ਜੋ ਵੀਡੀਓ ਆ ਇਹ ਬਿਲਕੁਲ ਸੀਜ਼ਨ ਵੀਜ਼ੇ ਵਾਸਤੇ ਆ।
ਇਹ ਸੀਜ਼ਨ
ਬਿਲਕੁਲ ਜਿਹੜਾ ਅੱਜ 22 ਤਰੀਕ 9ਵਾਂ ਮਹੀਨਾ 2024 ਨੂੰ ਇਹ ਵੀਡੀਓ ਸ਼ੂਟ ਹੋ ਰਹੀ ਆ।
2024।
ਅੱਜ ਤੋਂ ਬਾਅਦ ਸੀਜ਼ਨ ਵੀਜ਼ਾ ਬਿਲਕੁਲ ਆਫ ਹੋ ਚੁੱਕਾ ਹੈ। ਬੇਨਤੀ ਕਰਦਾ ਹੱਥ ਬੰਨ੍ਹ ਕੇ, ਨਹੀਂ ਆਉਣਾ, ਬਿਲਕੁਲ ਨਹੀਂ ਆਉਣਾ। ਹੁਣ ਤੁਸੀਂ ਧਿਆਨ ਨਾਲ ਸੁਣੋ ਇਹ ਵੀਡੀਓ, ਬੱਚੇ ਦੀ ਕਹਾਣੀ ਤੁਹਾਨੂੰ ਸੁਣਾਵਾਂਗੇ, ਦੱਸਾਂਗੇ ਜੋ ਵੀ ਇੱਥੇ Croatia ਦੇ ਹਾਲਾਤ ਹੈ, ਤੇ ਜਿਹੜਾ ਆਉਣੇ ਚਾਹੁੰਦੇ ਨੇ ਉਹ ਧਿਆਨ ਨਾਲ ਦੇਖਿਓ। ਤੇ ਭਾਜੀ ਹੁਣ ਦੱਸਿਓ, ਜਿਹੜੇ ਇੱਥੇ ਸੀਜ਼ਨਲ ਵੀਜ਼ੇ ਤੇ ਆਉਂਦੇ ਨੇ ਬੱਚੇ, ਉਹਨਾਂ ਵਾਸਤੇ ਕੀ ਅਪਡੇਟ ਦਿਓਗੇ? ਕਿਉਂਕਿ ਹੁਣ ਤਾਂ ਸਨੋ ਚੱਲ ਪਈ।
ਅਪਡੇਟ, ਹਾਂਜੀ ਹਾਂਜੀ, ਹੁਣ ਜਿਹੜਾ ਸੀਜ਼ਨ ਆ ਖਤਮ ਹੋ ਗਿਆ। ਜਿਹੜਾ ਸੀਜ਼ਨਲ ਵੀਜ਼ਾ ਹੁੰਦਾ ਨਾ, ਉਹ ਹੋਟਲ ਦਾ ਹੁੰਦਾ, ਜਿੱਦਾਂ ਇੱਥੇ ਬੀਚ ਦੇ ਉੱਤੇ ਹੋਟਲ ਹੋ ਗਏ।
ਖਤਮ ਹੋ ਗਿਆ। ਹੂੰ ਹੂੰ
ਸੀਜ਼ਨਲ ਵੀਜ਼ਾ ਉਹਨਾਂ ਲਈ ਹੁੰਦਾ ਕਿ ਸੀਜ਼ਨਲ ਵੀਜ਼ਾ ਇੱਕ ਹੁੰਦਾ ਮਾਰਚ ਤੋਂ ਲੈ ਕੇ ਸਤੰਬਰ ਤੱਕ ਹੁੰਦਾ ਸੀਜ਼ਨਲ ਵੀਜ਼ਾ।
ਮਾਰਚ ਸਤੰਬਰ ਤੱਕ 6 ਮਹੀਨਾ ਜੇ ਕਹਿ ਲਓ।
ਹਾਂ, 6 ਮਹੀਨੇ ਦਾ ਹੁੰਦਾ। ਉਸ ਤੋਂ ਬਾਅਦ ਕੀ ਹੁੰਦਾ, ਚਲੋ ਮਾਲਕ ਸੀਜ਼ਨਲ ਵੀਜ਼ੇ ਦੇ ਬੰਦੇ ਨੂੰ ਸੱਦ ਲੈਂਦੇ ਆ, ਉਧਰੋਂ ਏਜੰਟ ਵੀ ਭੇਜ ਦਿੰਦੇ ਆ।
ਹੂੰ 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 ਭੇਜ ਦਿੰਦੇ।
ਹੁਣ ਲਾ ਲਓ ਤੁਸੀਂ, ਜਿਹੜਾ ਬੰਦਾ ਸੀਜ਼ਨਲ ਵੀਜ਼ੇ ਤੇ ਸਤੰਬਰ ਮਹੀਨੇ ਆਇਆ, ਸੀਜ਼ਨ ਤਾਂ ਖਤਮ ਹੋ ਗਿਆ।
ਹੂੰ ਖਤਮ ਹੋ ਗਿਆ, ਬਿਲਕੁਲ
ਉਹਨੂੰ ਆਣ ਕੇ ਉਹਨਾਂ ਨੇ ਆਈਡੀ ਬਣਾ ਕੇ ਦੇਣੀ, ਕਹਿਣਾ ਬਾਈ ਕੰਮ ਹੈ ਨੀ, ਤੂੰ ਆਪਣਾ ਦੇਖ ਲੈ, ਸੀਜ਼ਨ ਤਾਂ ਖਤਮ ਹੋ ਗਿਆ ਨਾ ਸਾਡਾ।
ਖਤਮ ਹੋ ਗਿਆ। ਹਾਂ,
ਸੀਜ਼ਨ ਵਿੱਚ ਜਿਹੜਾ ਕੰਮ ਹੁੰਦਾ ਹੋਟਲ ਦਾ ਜ਼ਿਆਦਾ ਹੁੰਦਾ।
ਹੋਟਲ ਦਾ ਜ਼ਿਆਦਾ ਹੁੰਦਾ।
ਹੋਟਲ 'ਚ ਕੱਪੜੇ ਜ਼ਿਆਦਾ ਧੋਣ ਦਾ ਹੁੰਦਾ ਜਾਂ ਜੋ ਵੀ ਹੋਟਲ 'ਚ ਸਾਰੇ ਕੰਮ ਹੁੰਦੇ ਨਾ।
ਹੋਟਲ 'ਚ ਉਹ ਬੱਚੇ ਜਿਹੜੇ ਆਏ ਸੀ ਤੇ ਉਹਨਾਂ ਨਾਲ ਗੱਲਬਾਤ ਅਸੀਂ ਕਰਕੇ, ਕੈਮਰੇ ਮੂਹਰੇ ਨਹੀਂ ਆਉਣਾ ਚਾਹੁੰਦੇ ਉਹ, ਉਹਨਾਂ ਦਾ ਆਪਾਂ ਨੰਬਰ ਦੇ ਦਾਂਗੇ, ਚੱਲ ਸਕਰੀਨ ਤੇ ਪਾ ਦਾਂਗੇ, ਤੁਸੀਂ ਗੱਲ ਕਰ ਲਿਓ ਡਾਇਰੈਕਟ।
ਹਾਂਜੀ ਹਾਂਜੀ, ਉਹਨਾਂ ਨਾਲ, ਹਾਂ, ਉਹਨਾਂ ਦਾ ਨੰਬਰ ਵੀ ਪਾ ਦੇਵਾਂਗੇ ਤੁਹਾਨੂੰ, ਗੱਲ ਕਰ ਸਕਦੇ ਆ। ਤੇ ਉਹਨਾਂ ਨਾਲ ਸਹੀ ਬਹਿ ਕੇ ਤਾਂ।
ਬਿਲਕੁਲ। ਚਾਰ ਆਏ ਸੀ ਮੁੰਡੇ, ਉਹਨਾਂ ਨੇ ਕੀ ਕੀ ਹੱਡ ਬੀਤੀ ਹੋਈ ਸਾਰੀ ਤੁਸੀਂ ਉਹਨਾਂ ਦੇ ਆਪ ਸੁਣਿਓ, ਵੀਡੀਓ ਕਾਲ ਕਰਕੇ ਉਹਨਾਂ ਨਾਲ ਗੱਲਬਾਤ ਕਰ ਲਿਓ।
ਹਾਂ,
ਤੇ ਹੁਣ ਅੱਗੇ ਦੀ ਕਹਾਣੀ ਦੱਸੋ।
ਦੇਖੋ, ਚਾਰ ਬੱਚੇ ਆਏ ਸੀਗੇ, ਆਪਣੇ ਪੰਜਾਬ ਤੋਂ ਸੀਗੇ, ਸੀਜ਼ਨਲ ਵੀਜ਼ੇ ਤੇ ਆਏ ਸੀਗੇ।
ਹੂੰ ਹੂੰ
ਆਏ ਤੇ ਚਲੋ ਉਹਨਾਂ ਨੇ ਹੁਣ ਉਹਨਾਂ ਨੂੰ ਕੰਮ ਮਿਲਿਆ ਸੀ ਹੋਟਲ ਦਾ, ਇੱਥੇ ਬੀਚ ਸਾਈਡ ਤੇ ਕੰਮ ਮਿਲਿਆ।
ਹੂੰ ਹੂੰ
ਉਹਨਾਂ ਨੇ ਮਹੀਨਾ ਮਹੀਨਾ ਕੰਮ ਕਰਾ ਕੇ ਹੁਣ ਸੀਜ਼ਨ ਆਫ ਹੋ ਰਿਹਾ।
ਹੂੰ ਹੂੰ ਉਹ ਟਾਪੂ ਤੇ ਸੀ, ਉਹਦੇ ਕਿਸ਼ਤੀ ਰਾਹੀਂ ਜਾਣਾ ਪੈਂਦਾ।
ਹਾਂ, ਟਾਪੂ ਤੇ ਬਿਲਕੁਲ ਕਿਸ਼ਤੀ ਦਾ 1.5 ਘੰਟਾ ਲੱਗਦਾ ਕਿਸ਼ਤੀ ਰਾਹੀਂ ਜਾਣ ਲਈ, ਟਾਪੂ ਦੇ ਕੰਮ ਸੀ।
ਹਾਂ, 1.5 ਘੰਟਾ। ਹੂੰ
ਤੇ ਉਹ ਹੁਣ ਚਲੋ ਮਹੀਨਾ ਹੁਣ ਨਵੇਂ ਆਏ ਸੀਗੇ, ਨਵੇਂ ਆਣ ਕੇ ਉਹਨਾਂ ਨੇ ਮਹੀਨਾ ਮਹੀਨਾ ਕੰਮ ਕੀਤਾ।
ਹੂੰ
ਹੁਣ ਉਹਨਾਂ ਨੂੰ ਉਹਨਾਂ ਦਾ ਮਾਲਕ ਜਵਾਬ ਦੇ ਰਿਹਾ ਕਿ ਹੁਣ ਮੇਰਾ ਸੀਜ਼ਨ ਆਫ ਹੋਣ ਵਾਲਾ ਆ, ਤੁਸੀਂ ਬਾਈ ਆਪਣਾ ਕੰਮ ਦੇਖ ਲਓ।
ਇੱਕ ਭਾਜੀ ਗੱਲ ਹੋਰ ਦੱਸੀ ਸੀ ਉਹਨਾਂ ਨੇ, ਉਹ ਕਹਿੰਦੇ ਅਸੀਂ 10 ਦਿਨ ਕੰਮ ਕਰਿਆ, 10 ਦਿਨਾਂ ਬਾਅਦ ਹੀ ਕਹਿੰਦੇ ਤੁਸੀਂ ਜਾਓ, ਸਾਨੂੰ ਨੀ ਲੋੜ ਤੁਹਾਡੀ।
ਹਾਂਜੀ ਹਾਂਜੀ ਹਾਂਜੀ, ਹਾਂ, 10 ਦਿਨਾਂ ਬਾਅਦ ਹੀ ਕਹਿਤਾ। ਉਹ ਕਹਿੰਦੇ ਕਿ ਤੁਸੀਂ ਕੰਮ ਚੇਂਜ ਕਰ ਲਓ, ਆਪਣਾ ਲੱਭ ਲਓ।
ਕਹਿੰਦਾ ਹੁਣ ਗਾਹਕ ਹੀ ਨਹੀਂ ਆਉਂਦਾ, ਕੋਈ ਟੂਰਿਸਟ ਨਹੀਂ ਆਉਂਦੇ, ਹੁਣ ਕੀ ਕਰੀਏ? ਉਹਨਾਂ ਨੂੰ ਕੱਢਤਾ।
ਇਹ ਤੋਂ ਬਾਅਦ?
ਇਹ ਤੋਂ ਬਾਅਦ ਇਹ ਹੈ ਕਿ ਹੁਣ ਸੀਜ਼ਨ ਖਤਮ ਹੋ ਗਿਆ ਨਾ ਭਾਜੀ, ਸੀਜ਼ਨ ਜਿਹੜਾ ਮਾਰਚ ਤੋਂ ਲੈ ਕੇ ਅਗਸਤ ਲਾਸਟ ਤੱਕ ਆ।
ਖਤਮ ਹੋ ਗਿਆ, ਉਹ ਤਾਂ ਕੱਢਤਾ। ਇਹ ਤੋਂ ਬਾਅਦ ਵੀ ਉਹਨੇ ਬੱਚੇ ਨੇ ਜੋ ਦੱਸਿਆ ਸੀ ਆਪਾਂ ਨੂੰ,
ਹਾਂ, ਉਹ ਇਦਾਂ ਹੋਈ, ਚਲੋ ਉਹਨੇ ਫਿਰ ਇੱਕ ਏਜੰਸੀ ਨਾਲ ਕੰਟੈਕਟ, ਸਾਨੂੰ ਉਹਨੇ ਕਿਹਾ, ਸਾਨੂੰ ਮੈਸੇਜ ਕੀਤਾ ਕਿ ਹਾਂ ਬਾਈ ਕੰਮ ਆ ਇਹ, ਉਹਨੂੰ ਇੱਕ ਏਜੰਸੀ ਦੱਸਿਆ ਇੱਥੇ ਮੇਨ ਕੈਪੀਟਲ ਵਿੱਚ ਜ਼ੈਗਰੇਬ ਵਿੱਚ, ਉੱਥੇ ਏਜੰਸੀ ਆ, ਤੂੰ ਉਹਨਾਂ ਨਾਲ ਕੰਟੈਕਟ ਕਰ ਲਾ।
ਏਜੰਸੀ ਨਾਲ ਗੱਲ ਕਰੀ। ਹਾਂ,
ਚਲੋ ਉਹਨੇ ਸਾਡੇ ਕਹਿਣ ਤੇ ਉਹਨਾਂ ਨਾਲ ਕੰਟੈਕਟ ਕੀਤਾ, ਕੰਟੈਕਟ ਕਰਕੇ ਉਹਨਾਂ ਨੇ ਉੱਥੋਂ 250 ਤੋਂ 300 ਯੂਰੋ ਲਿਆ, ਉਹਨੂੰ ਕੰਮ ਤੇ ਲਵਾਇਆ, ਨਵਾਂ ਵਰਕ ਪਰਮਿਟ ਕਿਸੇ ਹੋਰ ਕੰਪਨੀ ਚ ਉਹਨੇ ਉਹਨਾਂ ਨੂੰ ਰਖਾਇਆ ਉਸ ਬੱਚੇ ਨੂੰ।
ਖਰਚਾ। ਰਖਾਇਆ। ਹੁਣ ਸਾਲ ਦਾ ਮਿਲ ਗਿਆ ਉਹਨੂੰ?
ਹਾਂ, ਉਹਨੂੰ ਸਾਲ ਦਾ ਵਰਕ ਪਰਮਿਟ ਮਿਲਿਆ, ਮਿਲ ਗਿਆ ਸਾਲ ਦਾ ਵਰਕ ਪਰਮਿਟ, ਉਹਦਾ ਇਸ਼ੂ ਹੋ ਗਿਆ ਆ।
ਮਿਲ ਗਿਆ, ਠੀਕ ਹੈ।
ਸੈਲਰੀ ਜੋ ਗਵਰਨਮੈਂਟ ਦੀ ਇੱਥੇ ਲੱਗਦੀ ਆ 840, ਉਹ ਲੱਗ ਗਈ ਆ, ਰਿਹਾਇਸ਼ ਕੰਪਨੀ ਦੀ ਆ, ਚਲੋ ਉਹ ਸੈੱਟ ਹੋ ਗਿਆ ਹੁਣ ਥੋੜਾ।
ਉਹ ਲੱਗ ਗਈ ਉਹਦੀ, ਸੈੱਟ ਹੋ ਗਿਆ। ਗੱਲ ਤੁਸੀਂ ਕਰ ਲਿਓ ਜ਼ਰੂਰ, ਜਿਹੜੇ ਸੀਜ਼ਨਲ ਵੀਜ਼ੇ ਤੇ ਆਉਣਾ ਚਾਹੁੰਦੇ ਨੇ ਬੱਚੇ, ਉਹ ਹੁਣ ਨਾ ਆਉਣ।
ਜ਼ਰੂਰ ਕਰਿਓ, ਉਹ ਨਾ ਆਉਣ, ਉਹ ਜੇ ਆਉਣਾ ਸੀਜ਼ਨਲ ਵੀਜ਼ੇ ਤੇ ਆਓ, ਪਰ ਆਉਣਾ ਫਰਵਰੀ ਚ ਆਓ, ਮਾਰਚ ਚ ਆਓ, ਮਾਰਚ ਚ ਆਓ, ਆ ਨਾ ਆਓ ਅਗਸਤ ਸਤੰਬਰ ਚ ਨਾ ਆਓ, ਕਿਉਂਕਿ ਇਸ ਟਾਈਮ ਸੀਜ਼ਨ ਆਫ ਹੋ ਜਾਂਦਾ।
ਫਰਵਰੀ ਮਾਰਚ ਚ ਆਓ, ਆਫ ਹੋ ਜਾਂਦਾ। ਹਾਂ।
ਹਾਂ, ਆਉਣਾ ਜ਼ਰੂਰ ਆ ਸੀਜ਼ਨਲ ਵੀਜ਼ੇ ਤੇ। ਸੀਜ਼ਨਲ ਵੀਜ਼ੇ ਦਾ ਫਾਇਦਾ ਵੀ ਆ, ਜਦੋਂ ਤੁਸੀਂ ਮਾਰਚ ਚ ਆਏ ਆ ਸੀਜ਼ਨਲ ਵੀਜ਼ੇ ਤੇ, ਮਾਰਚ ਤੋਂ ਲੈ ਕੇ ਤੁਸੀਂ ਅਗਸਤ ਤੱਕ ਕੰਮ ਕੀਤਾ ਆ, ਤੁਹਾਡੇ ਕੋਲ ਆਈਡੀ ਹੈਗੀ ਆ, ਤੁਸੀਂ ਅਗਸਤ ਚ ਇੱਕ ਮਹੀਨੇ ਵਿੱਚ ਤੁਸੀਂ ਕੰਮ ਚੇਂਜ ਕਰ ਸਕਦੇ, ਕੰਮ ਕਿਤੇ ਹੋਰ ਲੱਭ ਸਕਦੇ ਆ।
ਹੂੰ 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 ਹੈਗੀ ਹੈ, ਲੱਭ ਸਕਦੇ ਹਾਂ।
ਹਾਂ, ਤੁਸੀਂ ਆਏ ਅਗਸਤ ਵਿੱਚ ਆ, ਸੀਜ਼ਨ ਖਤਮ ਹੋ ਗਿਆ, ਇੱਕ ਮਹੀਨਾ ਲਾ ਕੇ ਤੁਹਾਨੂੰ ਮਾਲਕ ਜਵਾਬ ਦੇ ਜੂਗਾ, ਨਾ ਤੁਸੀਂ ਉੱਧਰ ਦੇ ਨਾ ਤੁਸੀਂ ਇੱਧਰ ਦੇ।
ਹੂੰ, ਉਧਰ ਦੇ ਬਿਲਕੁਲ।
ਕੰਮ ਲੱਭਦਾ ਵੀ ਆ, ਨਹੀਂ ਵੀ ਲੱਭਦਾ, ਚਲੋ ਕੰਮ ਲੱਭ ਵੀ ਜਾਂਦਾ, ਇੱਥੇ ਏਜੰਸੀਆਂ ਹੈਗੀਆਂ ਪੈਸੇ ਲੈ ਕੇ ਕੰਮ ਦਵਾਉਂਦੀਆਂ ਆ।
ਹੂੰ
ਪਰ ਇਹ ਮੇਰਾ ਇਹ ਹੈ ਕਿ ਹਾਂ ਸੀਜ਼ਨਲ ਵੀਜ਼ੇ ਤੇ ਆਉਣਾ ਆ ਤੁਸੀਂ ਜਨਵਰੀ ਤੋਂ ਬਾਅਦ ਫਰਵਰੀ, ਮਾਰਚ, ਅਪ੍ਰੈਲ ਚ ਆਓ, 4-5 ਮਹੀਨੇ ਸੀਜ਼ਨ ਦਾ ਆਪਣਾ ਕੰਮ ਕਰੋ, ਪੈਸੇ ਬਣਾਓ, ਫਿਰ ਤੁਸੀਂ ਅਗਸਤ, ਸਤੰਬਰ ਚ, ਅਕਤੂਬਰ ਚ ਆਪਣੀ ਕੰਪਨੀ ਚੇਂਜ ਕਰ ਲਓ, ਕਿਉਂਕਿ ਜਿਹੜਾ ਸੀਜ਼ਨਲ ਵੀਜ਼ਾ ਉਹ 5-6 ਮਹੀਨੇ ਹੀ ਕੰਮ ਹੁੰਦਾ ਉਹਦੇ ਵਿੱਚ।
ਹੂੰ ਹੂੰ ਹੂੰ। ਨਹੀਂ, 5-6 ਮਹੀਨੇ ਕੰਮ ਹੁੰਦਾ, ਬਾਕੀ ਫਿਰ ਨਾ ਮਿਲਿਆ ਕੰਮ ਫਿਰ ਅਦਰ ਮਤਲਬ ਮੂਵ ਹੋ ਜਾਂਦੇ ਨੇ ਬੱਚੇ, ਮੂਵ ਹੋ ਸਕਦੇ ਨੇ, ਪਰ ਉਹਨਾਂ ਦਾ ਪਰ ਉਹ ਉੱਥੇ ਜਾ ਕੇ ਵੀ ਤਾਂ ਚੋਰੀ ਕੰਮ ਕਰਨਗੇ ਨਾ, ਲੀਗਲ ਹੋ ਜਾਣਾ, 2 ਨੰਬਰ 'ਚ ਹੋ ਜਾਣਾ।
ਫਿਰ ਮੂਵ ਹੋ ਸਕਦੇ ਤੁਸੀਂ ਜੇ ਤੁਹਾਨੂੰ ਕੋਈ ਨਹੀਂ, ਹਾਂ ਉੱਥੇ ਜਾ ਕੇ ਤੁਸੀਂ ਲੀਗਲ ਹੋ ਜਾਣਾ, ਫਿਰ 2 ਨੰਬਰ 'ਚ ਹੋ ਜਾਣਾ। ਪਰ ਇਹ ਫਾਇਦਾ ਹੈ ਕਿ ਹਾਂ ਤੁਸੀਂ ਤੇ ਸੀਜ਼ਨ ਵੀਜ਼ੇ ਤੇ ਆਏ ਆ, ਆਪਣਾ ਕੰਮ ਕਰਕੇ ਇੱਥੇ ਕੰਪਨੀਆਂ ਚੇਂਜ ਹੋ ਜਾਂਦੀਆਂ ਆ, ਪਰ ਥੋੜਾ ਸਬਰ ਰੱਖਣਾ ਪੈਂਦਾ, ਮਹੀਨਾ ਡੇਢ ਮਹੀਨਾ ਬਹਿਣਾ ਪੈਂਦਾ ਕੰਮ ਤੋਂ, ਤੁਹਾਨੂੰ ਕੰਮ ਚੇਂਜ ਹੋ ਜਾਂਦਾ,
ਹੂੰ ਹੂੰ ਬਹਿਣਾ ਪੈਂਦਾ, ਕੰਮ ਚੇਂਜ ਹੁੰਦਾ, ਉਹਦੇ ਵਾਸਤੇ ਪੈਸੇ ਵੀ ਲੱਗਦੇ ਆ, ਇਹ ਵੀ ਦੱਸ ਦਿਓ।
ਪੈਸੇ ਲੱਗਦੇ ਆ। ਬਿਲਕੁਲ ਦੱਸਿਆ 250 ਤੋਂ 300 ਯੂਰੋ।
ਫ੍ਰੀ ਇੱਥੇ ਕੋਈ ਕੰਮ ਨਹੀਂ ਕਰਾਉਂਦਾ, ਪੈਸੇ ਲੱਗਦੇ ਆ।
ਹਾਂ ਨਹੀਂ ਨਹੀਂ, ਆਪਣੇ ਬੰਦੇ ਜਿਹੜੇ ਆਪਣੇ ਬੰਦੇ ਆ, ਚਲੋ ਇਹ ਹੁਣ ਇੱਕ ਦੂਜੇ ਨੂੰ 500 ਕੋਈ 600 ਲੈਂਦਾ, ਉਹ ਵੀ ਉਹਨਾਂ ਨੇ ਏਜੰਸੀਆਂ ਨਾਲ ਕੰਟੈਕਟ ਕਰਕੇ ਬੰਦਿਆਂ ਨੂੰ ਰਖਾਉਂਦੇ ਆ, ਪਰ ਨਹੀਂ ਤੁਸੀਂ ਸਿੱਧਾ ਏਜੰਸੀਆਂ ਨਾਲ ਕੰਟੈਕਟ ਕਰੋ।
ਹੂੰ ਹੂੰ ਰਖਾਉਂਦੇ।
ਜਿੱਦਾਂ ਮੈਂ ਕਹਿ ਦਵਾਂ ਬਾਈ ਮੈਂ ਤੇਰੇ ਤੋਂ 500 ਯੂਰੋ ਲਊਂਗਾ, ਤੁਹਾਨੂੰ ਮੈਂ ਕੰਮ ਤੇ ਰਖਾਉਂਦਾ, ਉਹਦੇ ਵਿੱਚ 250 ਯੂਰੋ ਮੇਰਾ ਆਪਦਾ, 250 ਮੈਂ ਕੰਪਨੀ ਨੂੰ ਦੇਣਾ ਆ।
ਹਾਂ। ਹੂੰ ਉਹ ਕੰਪਨੀ ਨੂੰ ਦੇਣਾ ਹੈ ਬਿਲਕੁਲ।
ਪਰ ਨਹੀਂ ਅਸੀਂ ਹਾਂ ਕਰ ਰਹੇ ਆ, ਆਪਣੇ ਬੰਦਿਆਂ ਨੇ ਆਪਣੇ ਬੰਦੇ ਧੋਖਾ ਕਰ ਰਹੇ ਆ ਜੀ।
ਬਹੁਤ ਧੋਖਾ ਵੀ ਕਰ ਜਾਂਦੇ ਆ, ਲਵਾਉਂਦੇ ਨੀ ਕੰਮ ਤੇ, ਧੋਖੇ ਕਰ ਰਹੇ ਆ, ਖੁਦ ਪੰਜਾਬੀ ਬੰਦੇ ਨਹੀਂ ਲਵਾਉਂਦੇ ਕੰਮ ਤੇ, ਲੈ ਕੇ ਪੈਸੇ ਫੋਨ ਬੰਦ, ਤੂੰ ਕੌਣ ਤੇ ਮੈਂ ਕੌਣ।
ਹਾਂ ਬਿਲਕੁਲ। ਬਸ ਇਹ ਵੀ ਬੇਨਤੀ ਆਪਣੇ ਪੰਜਾਬੀ ਵੀਰਾਂ ਨੂੰ, ਨਾ ਏਦਾਂ ਕਰਿਆ ਕਰੋ।
ਹਾਂ, ਨਾ ਏਦਾਂ ਕਰੋ ਬਾਈ, ਸਾਰਿਆਂ ਦੀ ਮਜਬੂਰੀ ਹੈ,
ਬੇਨਤੀ ਹੈ ਇੱਕ, ਸਾਰੇ ਕਮਾਉਣ ਆਏ ਆ ਵੀਰ, ਮਜਬੂਰੀ ਆ, ਚਲੋ ਤੁਸੀਂ 150 ਕਮਾ ਲਓ, ਬਾਹਲੇ ਨਾ ਕਮਾਓ। ਜੇ 250 ਫਾਰਮ ਲੈ ਰਹੀ ਆ, ਤੁਸੀਂ 50 ਕਮਾ ਲਓ, ਹਨਾ, ਹੱਕ ਵੀ, ਪਰ ਇਹ ਨਾ ਕਰੋ ਕਿ ਹਾਂ ਹੁਣ ਸਾਨੂੰ ਕੋਈ ਕਹੇ, ਅਸੀਂ ਕਹੇ ਨਹੀਂ ਬਾਈ 500 ਲੈਣਾ ਆ, 250 ਅਸੀਂ 250 ਆਪਣੀ, ਉਹ ਤਾਂ ਗਲਤ ਆ ਨਾ।
ਬਾਹਲੇ ਨਾ ਕਮਾਓ, 50 ਕਮਾ ਲਓ ਇਹ। ਹਾਂ, 500 ਲੈਣਾ ਗਲਤ ਹੈ ਬਿਲਕੁਲ।
ਇੱਥੇ ਹੈਗੀਆਂ ਫਰਮਾਂ ਜਿਹੜੇ ਚੇਂਜ ਕਰਾਉਂਦੇ ਆ, ਤੁਸੀਂ ਉਹਨਾਂ ਨਾਲ ਕੰਟੈਕਟ ਕਰਿਆ ਕਰੋ ਵੀਰ ਵੱਧ ਚੜ ਕੇ।
ਨਹੀਂ,
ਹਾਂ ਨਹੀਂ ਤੁਸੀਂ ਸਾਨੂੰ ਮੈਸੇਜ ਕਰਿਆ ਕਰੋ, ਅਸੀਂ ਤੁਹਾਨੂੰ ਦੱਸ ਦਿਆ ਕਰਾਂਗੇ।
ਇੱਕ ਹੋਰ ਵੀ ਗੱਲ ਹੈ, ਜਿਹੜੇ ਬੱਚੇ ਮੂਵ ਹੋ ਜਾਂਦੇ ਨੇ, ਕੋਈ ਕਹਿੰਦਾ ਮੇਰਾ ਚਾਚਾ ਤਾਇਆ ਅੱਗੇ ਸਾਥ ਦੇ ਦੂਗਾ, ਉਹ ਵੀ ਮਤਲਬ ਨਾ ਰਿਸਕ ਲੈਣ।
ਹਾਂਜੀ, ਨਾ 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 ਨਾ, ਮੇਰੇ ਹਿਸਾਬ ਨਾਲ ਕਿ ਜੋ ਹੁਣ ਦੇ ਹਾਲਾਤ ਆ ਨਾ, ਹੁਣ ਦੇ ਹਾਲਾਤ ਆ, ਯੂਰਪ 'ਚ ਬਹੁਤ ਜ਼ਿਆਦਾ ਸਖਤਾਈ ਹੋ ਚੁੱਕੀ ਆ, ਬਹੁਤ ਜ਼ਿਆਦਾ।
ਕੋਈ ਫਾਇਦਾ ਨਹੀਂ। ਹੂੰ ਹੂੰ ਸਖਤਾਈ ਹੋ ਚੁੱਕੀ ਹੈ।
ਜਿਹਨੂੰ ਕਹਿੰਦੇ ਹੁੰਦੇ ਅੱਗੇ ਤਾਂ ਚਲੋ ਨਹੀਂ ਕੋਈ ਪੁੱਛਦਾ ਸੀ, ਲੀਗਲ ਨੂੰ ਵੀ ਨਹੀਂ ਪੁੱਛਦਾ ਸੀ।
ਪੁੱਛਦਾ ਸੀ, ਹਾਂ।
ਹੁਣ ਤਾਂ ਬਹੁਤ ਜ਼ਿਆਦਾ ਸਖਤਾਈ ਹੋ ਗਈ ਆ। ਚਲੋ ਮੈਨੂੰ ਸਾਲ ਹੋ ਗਿਆ ਇੱਥੇ ਆਏ ਨੂੰ, ਪਰ ਸਾਲ ਦੇ ਵਿੱਚ 10 ਮਹੀਨੇ ਮੇਰੀ ਕਿਸੇ ਨੇ ਆਈਡੀ ਨਹੀਂ ਚੈੱਕ ਕੀਤੀ।
ਹੂੰ ਹੂੰ
ਆ 2 ਮਹੀਨੇ ਹੋ ਗਏ, ਇੰਨੀ ਕੁ ਆਈਡੀ ਚੈੱਕ ਹੋ ਰਹੀ ਆ।
ਠੀਕ ਹੈ ਜੀ।
ਕੰਮ ਤੇ ਜਾਈਦਾ, ਰਾਹ 'ਚ ਪੁਲਿਸ ਖੜੀ ਆ, ਆਈਡੀ ਚੈੱਕ ਕਰ ਰਹੀ ਆ।
ਅੱਛਾ, ਪੁਲਿਸ ਖੜੀ ਹੈ। ਅੱਛਾ,
ਯਾਨੀ ਕਿ ਜ਼ਿਆਦਾ ਸਖਤਾਈ ਹੋ ਗਈ ਆ, ਬਚਾਅ ਰੱਖੋ ਥੋੜਾ। ਮੈਂ ਪਹਿਲੋਂ ਵੀ ਦੱਸਿਆ ਕਿ ਡੌਂਕੀ ਦਾ ਨਾ ਹੀ ਲਾਓ ਵੀਰ ਬਣ ਕੇ, ਡੌਂਕੀ ਵਾਲਾ ਕੋਈ ਨਾ ਲਾਓ।
ਡੋਂਕੀ ਦਾ ਨਾ ਲਾਓ ਤਾਂ ਵਧੀਆ। ਪੈਸੇ ਖਰਾਬ ਕਰੋਗੇ, ਨਾਲੇ ਆਪਦੀ ਜ਼ਿੰਦਗੀ ਧੋਖੇ ਚ ਪਾਉਣੇ ਹੋ, ਕੀ ਫਾਇਦਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਡੌਂਕੀ ਕਰੋਸ਼ੀਆ ਰਾਹੀਂ ਤਾਂ ਕੋਈ ਡੌਂਕੀ ਲਾਵੇ ਨਾ, ਕੋਈ ਏਜੰਟ ਕਹਿੰਦਾ ਨਾ ਲਾਓ।
ਨਾ ਲਾਓ। ਹਾਂ, ਚਲੋ ਅਗਲੀ ਅਪਡੇਟ ਦੇਵਾਂਗੇ ਫਿਰ, ਜਲਦੀ ਮਿਲਾਂਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।